ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਵੀਡੀਓ ਜੀ ਮੇਰੀ ਪੈਂਡਿੰਗ ਪਈ ਸੀ ਆਪਣੇ ਚੈਨਲ ਤੇ ਸ਼ੇਅਰ ਕਰਨ ਲਈ, ਤੇ ਅੱਜ ਮੈਨੂੰ ਟਾਈਮ ਲੱਗਿਆ ਜੀ, ਥੋੜ੍ਹੀ ਥੋੜ੍ਹੀ ਕਰਕੇ ਫਿਰ ਆਪਣੇ ਚੈਨਲ ਤੇ ਐਕਟਿਵ ਹੋ ਰਹੇ ਹਾਂ ਆਪਾਂ। ਤੇ ਭਾਈ ਦੂਜ ਵਾਲੇ ਦਿਨ ਦੀ ਸੀ, ਜੇ ਆਪਾਂ ਮਿਹਨਤ ਕਰੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਹੈ ਜੀ। ਤੇ ਭਾਈ ਦੂਜ ਵਾਲੇ ਦਿਨ ਸਵੇਰੇ ਉੱਠ ਕੇ ਨਹਾ ਧੋ ਕੇ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਚੁਗਾਠ ਤੇ ਟਿੱਕੇ ਕੱਢੇ ਜਾਂਦੇ ਹੈ, ਵੀ ਭਰਾ ਜਦ ਮਰਜ਼ੀ ਦਿਨ ਚੜ੍ਹੇ ਆਵੇ, ਉਸ ਤੋਂ ਪਹਿਲਾਂ ਆਪਾਂ ਟਿੱਕੇ ਕੱਢ ਕੇ ਚਾਹ ਪਾਣੀ ਪੀ ਸਕਦੇ ਹਾਂ। ਉਨੀ ਦੇਰ ਆਪਾਂ ਚਾਹ ਪਾਣੀ ਨਹੀਂ ਪੀ ਸਕਦੇ ਜਿੰਨੀ ਦੇਰ ਟਿੱਕੇ ਨਾ ਨਿਕਲੇ। ਤੇ ਮੈਂ ਟਿੱਕੇ ਕੱਢ ਦਿੱਤਾ ਸੀ, ਤੇ ਉਸ ਤੋਂ ਬਾਅਦ ਫਿਰ ਬਾਣੀ ਮੰਨਤ ਨੇ ਆਪਣੇ ਭਰਾ ਦਾ ਟਿੱਕਾ ਕੱਢਣਾ ਸੀ ਜੋਬਨ ਦਾ। ਉਸ ਤੋਂ ਪਹਿਲਾਂ ਸਾਡੇ ਘਰ ਪਹਿਲੇ ਸਾਰੇ ਤਿਉਹਾਰ ਨੇ ਲੱਡੂ ਗੋਪਾਲ ਜੀ ਦੇ, ਕਿਉਂਕਿ ਇਸੀ ਸਾਲ ਸਾਡੇ ਘਰ ਲੱਡੂ ਗੋਪਾਲ ਜੀ ਆਏ ਨੇ। ਸਭ ਤੋਂ ਪਹਿਲਾਂ ਟਿੱਕਾ ਕੱਢਿਆ ਗਿਆ ਲੱਡੂ ਗੋਪਾਲ ਜੀ ਦਾ, ਕਿਉਂਕਿ ਇਹੀ ਨੇ ਪਰਮਾਤਮਾ ਦੇ ਰੂਪ ਜੋ ਸਾਡੇ ਘਰ ਨੇ, ਇਹੀ ਰਕਸ਼ਾ ਕਰਨ ਹਰ ਕਿਸੇ ਬੱਚੇ ਦੀ। ਤੇ ਇਹੀ ਵਚਨ ਚਾਹੁੰਦੇ ਹਾਂ ਆਪਾਂ, ਮੇਰੇ ਬੱਚਿਆਂ 'ਤੇ ਹਮੇਸ਼ਾ ਕਿਰਪਾ ਰੱਖਣਾ। ਤੇ ਬਹੁਤ ਸੋਹਣੇ ਨੇ ਜੀ, ਬਹੁਤ ਕਿਊਟ ਨੇ। ਜਦ ਵੀ ਜਦੋਂ ਵੀ ਦੇਖਦੇ ਹਾਂ ਚਿਹਰਾ ਐਵੇਂ ਲੱਗਦਾ ਜਿਵੇਂ ਹੱਸਦੇ ਨੇ। ਤੇ ਇਹਦੇ ਆਉਣ ਨਾਲ ਸਾਡੇ ਘਰ 'ਚ ਦੂਣੀ ਰੌਣਕ ਹੋ ਗਈ ਹੈ। ਤਿੰਨ ਬੱਚੇ ਤਾਂ ਹੈ ਹੀ ਸੀ, ਨਾਲੇ ਲੱਡੂ ਗੋਪਾਲ ਆ ਗਏ, ਤਾਂ ਸਾਰਾ ਦਿਨ ਇਹਦੀ ਉਹਦੇ 'ਚ ਵੀ ਲੱਗੇ ਰਹਿੰਦੇ ਹਾਂ ਆਪਾਂ, ਤਾਂ ਸਾਰਾ ਦਿਨ ਮਨ ਖੁਸ਼ ਰਹਿੰਦਾ ਹੈ ਤੇ ਖੁਸ਼ੀ ਰਹਿਣਾ ਚਾਹੀਦਾ ਹੈ ਜੀ। ਹਰ ਟਾਈਮ ਟੈਨਸ਼ਨਾਂ ਲੈ ਕੇ ਸੋਚ ਸੋਚ ਕੇ ਦਿਮਾਗ ਖਰਾਬ ਕਰਨਾ ਹੁੰਦਾ ਹੈ। ਤੇ ਫਿਰ ਇਹ ਟਾਈਮ ਸੀ ਮੇਰੇ ਲੱਡੂ ਗੋਪਾਲ ਲੱਡੂ ਦਾ ਟਿੱਕਾ ਕੱਢਣ ਦਾ। ਲੱਡੂ ਗੋਪਾਲ ਜੀ ਦਾ ਤਾਂ ਕੱਢ ਦਿੱਤਾ ਟਿੱਕਾ। ਤੁਹਾਨੂੰ ਪਤਾ ਇਹ ਬਹੁਤ ਸ਼ਰਾਰਤੀ ਹੈ, ਕੋਈ ਵੀ ਕੰਮ ਕਰਨ ਤਾਂ ਇਹਦੀ ਸ਼ਰਾਰਤਾਂ ਬੰਦ ਨਹੀਂ ਹੁੰਦੀਆਂ। ਇਸ ਟਾਈਮ ਵੀ ਬਾਣੀ ਮੰਨਤ ਨੂੰ ਇੰਨਾ ਜ਼ਿਆਦਾ ਤੰਗ ਕਰ ਰਿਹਾ ਸੀ। ਇਸ ਵਾਰ ਜੋ ਕੋਈ ਵੀ ਰਸਮ ਇਹਦੀ ਕੀਤੀ ਹੈ ਆਪਾਂ ਕਾਨਾ ਜੀ ਦੇ ਨਾਲ ਹੀ ਬਿਠਾ ਕੇ ਕੀਤੀ ਹੈ। ਲੱਡੂ ਗੋਪਾਲ ਜੀ ਦੀ ਪਹਿਲ ਸੀ, ਇਸ ਨੂੰ ਹੱਸ ਰਹੇ ਸੀ, ਤੇਰਾ ਦੂਜਾ ਨੰਬਰ ਹੈ, ਸਾਡੇ ਘਰ 'ਚ ਲੱਡੂ ਗੋਪਾਲ ਦਾ ਪਹਿਲਾ ਨੰਬਰ ਹੈ। ਤੇ ਇਸ ਟਾਈਮ ਗੁਰਬਾਣੀ ਕਰ ਰਹੀ ਸੀ ਪਹਿਲਾਂ ਟਿੱਕਾ, ਤੇ ਫਿਰ ਕਰਨਾ ਸੀ ਮੰਨਤ ਨੇ। ਉਸ ਤੋਂ ਬਾਅਦ ਫਿਰ ਇਹ ਆਪਣੇ ਤਾਇਆ ਜੀ ਦੇ ਲੜਕੇ ਨੇ ਉਹਨਾਂ ਦਾ ਟਿੱਕਾ ਕੱਢਣ ਗਏ, ਤੇ ਪਰਾਂ ਇੱਕ ਹੋਰ ਹੈ ਜੀ ਚਾਚਾ ਜੀ ਦੇ ਨੂੰ ਉਹਨਾਂ ਦੇ ਗਏ। ਮਤਲਬ ਜਿੰਨੇ ਫੈਮਿਲੀ ਮੈਮ ਆਪਣੀ ਫੈਮਿਲੀ ਹੈ ਸਾਰਿਆਂ ਦੇ ਜਾ ਕੇ ਆਉਂਦੀਆਂ ਏ। ਤੇ ਇਸ ਤੋਂ ਬਾਅਦ ਵਾਰੀ ਆਈ ਜੋਬਨ ਦੇ ਪੈਸੇ ਦੇਣ ਦੀ। ਇਹ ਇੰਨਾ ਹਰਾਮੀ ਹੈ, ਪੈਸੇ ਦਿੰਦਾ ਹੋਇਆ ਵੀ ਉਹਨੂੰ ਕੁੜੀਆਂ ਨੂੰ ਇੰਨਾ ਤੜਫਾਉਂਦਾ ਹੈ ਨਾ, ਬਹੁਤ ਤੰਗ ਕਰਦਾ ਹੈ ਜੋਬਨ। ਤੇ ਇਸ ਤੋਂ ਬਾਅਦ ਆਪਾਂ ਚੱਲੇ ਗਏ ਸ਼ਾਮ ਨੂੰ ਨਾਨੀ ਘਰ। ਤੇ ਇਸ ਵਾਰ ਪਹਿਲੀ ਵਾਰ ਜਾ ਰਹੀ ਹਾਂ ਮੈਂ ਇਹਦੇ ਨਾਨੀ ਦੇ ਭਾਈ ਦੂਜ ਦੇ ਤਿਉਹਾਰ ਨੂੰ। ਨਹੀਂ, ਹਰ ਵਾਰ ਵੀਰ ਆਪਣੇ ਆਪ ਆ ਕੇ ਟਿੱਕਾ ਕਢਵਾ ਜਾਂਦੇ ਸੀ, ਤੇ ਆਪਾਂ ਸਾਰੀ ਫੈਮਿਲੀ ਨਾਲ ਚੱਲੇ।
ਮੰਮੀ ਸਤਿ ਸ੍ਰੀ ਅਕਾਲ। ਨਾਨੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਗੋਦਣ ਮੰਮੀ ਨੇ ਬਣਾ ਰੱਖੀ ਹੈ ਜੀ। ਤੇ ਇਸ ਵਾਰ ਮਨ ਵੀ ਬਹੁਤ ਖੁਸ਼ ਹੈ ਕਿਉਂਕਿ ਵਿਆਹ ਤੋਂ ਬਾਅਦ ਮੈਂ ਹੁਣ ਤੇਰਾਂ ਸਾਲ ਬਾਅਦ ਆਪਣੇ ਪਰਿਵਾਰ ਨਾਲ ਗੋਦਣਾ ਦਾ ਮੱਥਾ ਟੇਕਾਂਗੀ। ਇਸ ਵਾਰ ਦੋ ਦੋ ਤਿਉਹਾਰ ਹੋਣ ਦਾ ਫਾਇਦਾ ਹੋਇਆ ਜੀ ਤੇ ਆਪਣੇ ਪੇਕੇ ਪਰਿਵਾਰ ਨਾਲ ਇਸ ਵਾਰ ਮੈਂ ਮਨਾਇਆ ਆਪਣਾ ਗੋਦਣ ਦਾ ਤਿਉਹਾਰ। ਬੜਾ हाँ, इसमें तो टोटा तोड़ दे पहले ही।
कुछ नहीं होता। मामा देखिए होया का नहीं पटास का।
बदबू कितनी गंदी है इसकी।
पटास। मेरी बाँ भी गई।
मैं वहाँ भी कर
मेरी बाँ भी गई। कैसे चीर दिया।
कितना टाइट बांध।
फिर खोलेंगे बाद में, बाद में खोलेंगे।
ज्यादा ही नहीं टाइट हो गया।
टाइट नसा बाहर निकले आई। हट जा।
ओ खुल गया।
चल बाद में बांध लें।
देख लो।
जय माता दी। मैं तो तेनू कुछ कहा।
दे।
ਲੈ ਮੈਨੂੰ ਦੇ ਦੇ ਦੋ।
ਸਿਰਮਾ ਪਾ ਦੀ ਇੱਥੇ।
मनु मनु कुड़ी बना दो सारे। तेरी बना दी। ओए मैं छोकरा चुन।
ਮਰ ਜੋ ਟਿੱਕੇ ਬੈਠ ਜੋ ਕੁਛ ਨਹੀਂ ਕਹਿ। ਜੈ ਮਾਂ, ਜੈ ਮਾਤਾ।
बारिश कर दो। योगा योगा से।
ਦੇ ਨਿਆਣਿਆਂ ਨੂੰ ਦੇ ਦੇ।
ਦੇ ਦੇ ਲੈ ਫੜੋ।
अखरोट दो। डैडी दो मन्नू।
ਅੱਗੇ ਨੂੰ ਬਦਲੇ।
ਅਖਰੋਟ ਕਿੱਥੇ ਆ? ਮੰਮਾ ਦੇ ਮੈਂ ਭਰਿਆ ਹੁਆ ਠੀਕ ਹੈ ਨਾ।
ਚੱਲ ਤੋੜ।
देखो गाइस, ये कितनी गंदी।